ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਦਾਸ ਬਹੁਤ ਇੱਕ ਨਿਮਾਣਾ ਜਿਹਾ ਤੁਹਾਡਾ ਸੇਵਾਦਾਰ ਹੈ। ਬਾਬਾ ਹੰਸਰ ਦੇ ਦਰਬਾਰ ਦਾ ਕੂਕਰ ਨੌਕਰ ਦਰਵੇਸ਼ ਹੋਣ ਦੇ ਨਾਤੇ ਬਾਬਾ ਜੀ ਨੇ ਜੋ ਦਾਸ ਨੂੰ ਸੇਵਾ ਲਗਾਈ ਹੈ ਜੀ, ਜਿਸ ਤਰ੍ਹਾਂ ਕਿ ਪਿੱਛੇ ਕਰੋਨਾ ਦਾ ਵੀ ਚੱਕਰ ਹੋਇਆ, ਉਹ ਟਾਈਮ ਅਸੀਂ ਬਹੱਤਰ ਲੰਗਰ ਕੀਤੇ ਸੁਖਮਨੀ ਸਾਹਿਬ ਦੇ, ਹਰ ਰੋਜ਼ ਕਾਂਸ਼ੀ ਟੀਵੀ ਦੇ ਲਾਈਵ ਚੱਲਦਾ ਸੀ, ਕਿਉਂਕਿ ਸਾਡੇ ਡੇਰੇ ਦੀ ਪਰੰਪਰਾ ਹੈ, ਪਹਿਲਾਂ ਆਗਿਆ ਗੁਰਾਂ ਤੋਂ ਲੈ ਲਈਏ, ਦੂਜਾ ਕੰਮ ਕੀਤਾ ਲੋੜੀਏ। ਪਰਮਪਿਤਾ ਪ੍ਰਮਾਤਮਾ ਅਕਾਲ ਪੁਰਖ ਨਿਰੰਕਾਰ ਜੀ, ਉਹਦੇ ਨਾਂ ਤੇ ਅਰਦਾਸਾਂ ਬੇਨਤੀਆਂ ਕਰਨੀਆਂ ਤੇ ਤਰਲੇ ਕਰਨੇ, ਉਸ ਤੋਂ ਵੱਡਾ ਕੋਈ ਨਹੀਂ ਹੈ। ਅੱਜ ਵੀ ਜਿੱਦਾਂ ਪਤਾ ਚੱਲਿਆ ਹੜ੍ਹ ਪੀੜਤਾ, ਕੁਦਰਤ ਜਿਹੜੀ ਹੈ ਉਹਦੇ ਮੂਹਰੇ ਜ਼ੋਰ ਕਿਸੇ ਦਾ ਨਹੀਂ ਹੈ। ਸਾਡਾ ਫਰਜ਼ ਬਣਦਾ ਉਹਦੇ ਮੂਹਰੇ ਬੇਨਤੀਆਂ ਕਰਨੀਆਂ, ਤਰਲੇ ਕਰਨੇ, ਅਰਦਾਸਾਂ ਕਰਨੀਆਂ। ਸਮੁੱਚੀ ਮਨੁੱਖਤਾ ਲਈ ਜਾਤ ਪਾਤ ਦੇ ਕੋਹੜ ਨੂੰ ਦਾਸ ਪਹਿਲਾਂ ਵੀ ਵੱਢਦਾ ਹੈ, ਅੱਜ ਵੀ ਜਾਤ ਪਾਤ ਦੀ ਗੱਲ ਨਹੀਂ ਹੈ। ਮਨੁੱਖੀ ਜੋ ਸੰਗਤਾਂ ਨੇ ਸਾਡੇ ਡੇਰੇ ਦੇ ਸੇਵਾਦਾਰ ਮਹਾਨ ਮਹਾਨ ਜਿਸ ਤਰ੍ਹਾਂ ਕਿ ਸੇਵਾਦਾਰ ਹੈ, ਸਾਡੇ ਦੋ ਤਰੀਕ ਤੋਂ ਸ੍ਰੀ ਅਖੰਡ ਪਾਠ ਸਾਹਿਬ ਲੜੀ ਆਰੰਭ ਕੀਤੀ ਗਈ ਹੈ। ਇੱਕੀ ਤਰੀਕ ਦਾ ਲੜੀਵਾਰ ਦਾਨੀ ਸੱਜਣ ਡੇਰੇ ਦੇ ਸੇਵਾਦਾਰ ਡੇਰੇ ਵੱਲੋਂ, ਪਰਿਵਾਰ ਵੱਲੋਂ ਜੋ ਭੋਗ ਪਾਏ ਜਾਂਦੇ ਨੇ। ਹਰ ਰੋਜ਼ ਸਤਸੰਗ ਕੀਰਤਨ ਤੇ ਲੰਗਰ ਭੰਡਾਰਾ ਪੂਰੇ ਨਗਰ ਵਿੱਚ ਚੱਲਦਾ ਹੈ। ਨਗਰ ਦੀਆਂ ਬੀਬੀਆਂ ਰੋਜ਼ ਸੇਵਾ ਤਤਪਰ ਰਹਿੰਦੀਆਂ ਨੇ, ਨਾਲ ਨਾਲ ਹੜ੍ਹ ਪੀੜਤਾਂ ਲਈ ਅਰਦਾਸਾਂ ਬੇਨਤੀਆਂ ਹੁੰਦੀਆਂ। ਅਸੀਂ ਪਹਿਲੀ ਤਰੀਕ ਤੋਂ ਕਈ ਕਈ ਜਗ੍ਹਾ ਤੇ ਰੋਜ਼ ਆਪ ਦਾ ਸੇਵਾਦਾਰ ਬਣ ਕੇ ਸੰਗਤ ਦਾ ਡੇਰੇ ਦੀਆਂ ਗੱਡੀਆਂ ਤਿੰਨ ਜਾਂਦੀਆਂ, ਜਿਨ੍ਹਾਂ ਵਿੱਚ ਲੰਗਰ ਡੇਰੇ ਵੱਲੋਂ ਪਕਵਾ ਕੇ, ਦਾਲਾਂ ਸਬਜ਼ੀਆਂ ਬਣਾ ਕੇ, ਜਲ ਪਾਣੀ ਲੰਗਰ ਦੇ ਨਾਲ ਲੈ ਕੇ ਜਾਂਦੇ ਹਾਂ ਸੇਵਾ ਤੇ। ਸੋ ਕੱਲ੍ਹ ਤੋਂ ਜਿੱਥੇ ਪੇਟ ਦਰਦ, ਟੋਲਟਾਂ ਦੀ ਦਵਾਈ, ਬੁਖਾਰ ਦੀ ਦਵਾਈ, ਖੰਘ ਦੀ ਦਵਾਈ, ਹੋਰ ਦਰਦਾਂ ਦੀ ਦਵਾਈ, ਬਹੁਤ ਸਾਰੀਆਂ ਦਵਾਈਆਂ ਨਾਲ ਸਾਡੇ ਹਰਿਆਣੇ ਤੋਂ ਸੰਗਤ ਆ ਕਰਕੇ ਬੜਾ ਉਹ ਵੀ ਸਹਿਯੋਗ ਡਾਕਟਰ ਘਰ ਲੈ ਕੇ ਗਏ। ਬਹੁਤ ਥਾਂ ਜਿੱਥੇ ਕਿ ਸੁਲਤਾਨਪੁਰ ਲੋਧੀ ਵੱਲ ਗਏ, ਸਤਲੁਜ ਦਰਿਆ ਤੇ ਗਏ, ਬੜੇ ਬੰਨ੍ਹ ਜਿੱਥੇ ਲੱਗਦੇ ਆ। ਦਾਸ ਨੇ ਕੱਲ੍ਹ ਬੋਰੇ ਵੀ ਆਪਣੇ ਕੰਧੇ ਤੇ ਉਠਾ ਕੇ ਜਿੱਥੇ ਫੌਜੀ ਲੱਗੇ ਹੋਏ ਸੀ, ਉੱਥੇ ਮੈਂ ਵੀ ਚਾਰ ਬੋਰੇ ਚੱਕੇ ਦੇ ਅਫਸਰ ਪੁਲਿਸ ਦੇ, ਉਹਨਾਂ ਨੇ ਮੈਨੂੰ ਕਿਹਾ, ਮਹਾਰਾਜ ਬਸ ਕਰੋ, ਤੁਸੀਂ ਬਜ਼ੁਰਗ ਹੋ, ਤੁਹਾਡੀ ਸੇਵਾ ਹੋ ਗਈ। ਸੇਵਾ ਕਰਨ ਨੂੰ ਬੜਾ ਦਿਲ ਕਰਦਾ ਹੈ, ਕਿਉਂਕਿ ਪ੍ਰਮਾਤਮਾ ਨੇ ਇੱਕ ਬਹੁਤ ਪੰਜਾਬ ਵਿੱਚ ਦੁੱਖ ਦਰਦ ਦੀਆਂ ਕਹਾਣੀਆਂ। ਅੱਜ ਵੀ ਲੰਗਰ ਭੰਡਾਰਿਆਂ ਦੇ ਨਾਲ ਨਾਲ ਦਾਨੀ ਸੱਜਣ ਜਿਨ੍ਹਾਂ ਦੇ ਕਰਮਾਂ 'ਚ ਹੈ, ਉਹ ਵੀ ਸੇਵਾ ਦਾਸ ਦੇ ਨਾਲ ਕਰ ਰਹੇ ਨੇ। ਸੋ ਅੱਜ ਫੇਰ ਸਾਬਣ, ਸੋਡਾ, ਆਪਣੇ ਤੇਲ, ਦਵਾਈ ਜਿੱਥੇ ਪੈਰਾਂ ਤੇ ਲਾਉਣ ਵਾਸਤੇ, ਖੰਘ ਦੀ ਦਵਾਈ, ਸਿਰ ਦਰਦ ਦਵਾਈ, ਬਹੁਤ ਸਾਰੀਆਂ ਦਵਾਈਆਂ ਪੈਕ ਕਰਕੇ ਲਿਫਾਫਿਆਂ ਦੇ ਵਿੱਚ ਦਿੱਤੀਆਂ ਜਾ ਰਹੀਆਂ। ਨਾਲ ਅੱਜ ਜਿੱਥੇ ਜਾ ਰਹੇ ਹਾਂ, ਇੱਧਰ ਸਤਲੁਜ ਆਪਣੇ ਲੁਧਿਆਣੇ ਦੇ ਕੋਲ ਪਤਾ ਲੱਗਦਾ ਮਾਛੀਵਾੜਾ, ਇੱਧਰ ਨੂੰ ਅਸੀਂ ਜਾ ਰਹੇ ਹਾਂ। ਨਾਲ ਸਰੋਪੇ ਵੀ ਸੰਗਤਾਂ ਨੂੰ ਦਿੱਤੇ ਜਾਣਗੇ ਗੁਰੂ ਘਰ ਵੱਲੋਂ, ਸ਼ਾਲਾਂ ਬੀਬੀਆਂ ਨੂੰ ਦਿੱਤੀਆਂ ਜਾਣਗੀਆਂ ਔਰ ਲੋਈਆਂ ਵੀ ਉੱਥੇ ਵੰਡੀਆਂ ਜਾਣਗੀਆਂ, ਕਿਉਂਕਿ ਲੋਕਾਂ ਨੂੰ ਕੱਪੜੇ ਦੀ ਵੀ ਥੋੜੀ ਘਾਟ ਮਹਿਸੂਸ ਹੋ ਰਹੀ ਹੈ। ਇਹ ਸਭ ਕੁਝ ਸੰਗਤ ਜੀ ਤੁਹਾਡਾ, ਮੇਰਾ ਕੁਛ ਨਹੀਂ ਹੈ। ਮੈਂ ਤਾਂ ਬਹੁਤ ਗਰੀਬ ਹਾਂ, ਮੈਂ ਤਾਂ ਤੁਹਾਡੇ ਸਿਰ ਤੇ ਹਾਂ, ਜੋ ਤੁਸੀਂ ਕਰਾਓਗੇ ਆਪਾਂ ਕਰੀ ਜਾਣਾ। ਇਹ ਤੇਜੀ ਸਾਹਿਬ ਮੀਡੀਆ ਵਾਲਿਆਂ ਦਾ ਵੀ ਕੋਟ ਕੋਟ ਧੰਨਵਾਦ, ਜੋ ਕਿ ਇਟਲੀ ਦੇ ਵਿੱਚ ਬੜੀ ਐਡ ਚੱਲਦੀ ਆ, ਇੱਧਰ ਬੜੀਆਂ ਖਬਰਾਂ ਲੱਗਦੀਆਂ। ਮੇਰੀ ਵਡਿਆਈ ਕਰਨ ਦੀ ਲੋੜ ਨਹੀਂ, ਮੈਂ ਵਡਿਆਈ ਜੋਗਾ ਨਹੀਂ, ਇਸ ਦਾਸ ਤਾਂ ਕੂਕਰ ਹਾਂ, ਸੰਗਤਾਂ ਦਾ ਸੇਵਾਦਾਰ ਹਾਂ। ਮੇਰੇ ਤੇ ਕਿਰਪਾ ਕਰਨੀ ਹੈ। ਦੁੱਖ ਸੁੱਖ ਦੇ ਵਿੱਚ ਹਮੇਸ਼ਾ ਹੀ ਦਿਲ ਕਰਦਾ ਹੈ, ਗਰੀਬ ਭਾਵੇਂ ਜਿੰਨੇ ਜੋਗਾ ਵੀ ਹਾਂ, ਮੈਂ ਸੇਵਾ ਵਿੱਚ ਹਾਜ਼ਰ ਹਾਂ। ਤੁਹਾਡਾ ਧੰਨਵਾਦ ਤੇਜੀ ਸਾਹਿਬ, ਮੀਡੀਆ ਦਾ ਧੰਨਵਾਦ। ਕਿਉਂ ਆਪਾਂ ਨੂੰ ਦੇਖ ਦੇਖ ਕੇ ਸਾਰਿਆਂ ਨੂੰ ਸੇਵਾ ਕਰਨੀ ਚਾਹੀਦੀ ਗਰੀਬਾਂ ਗੁਰਬਿਆਂ ਦੀ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਇਹ ਹੈ ਵਿਸ਼ਵ ਭਰ ਦਾ ਪ੍ਰਸਿੱਧ ਇੱਕੋ ਇੱਕ ਡੇਰਾ, ਜੋ ਕਿ ਮਾਨਵਤਾ ਦੇ ਭਲੇ ਲਈ, ਮਨੁੱਖਤਾ ਦੇ ਭਲੇ ਲਈ ਇੱਕ ਮਸੀਹਾ ਬਣ ਕੇ, ਸੰਤ ਰੂਪ ਬਣ ਕੇ ਬਾਬਾ ਜੀ ਤੁਸੀਂ ਇਸ ਵੇਲੇ ਨੂੰ ਦੁਖੀਆਂ ਦੇ ਦਰਦ ਕੱਟਣ ਲਈ ਮੈਦਾਨ ਵਿੱਚ ਉਤਰੇ ਹੋ। ਸੋ ਵਿਸ਼ਵ ਭਰ ਦੀਆਂ ਸੰਗਤਾਂ ਨੂੰ ਤੁਹਾਡੇ ਵੱਲੋਂ ਜੋ ਆਸ਼ੀਰਵਾਦ ਮਿਲਦਾ ਹੈ, ਦੁਆ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਆਪਣੀਆਂ ਸੇਵਾਵਾਂ ਨਿਭਾਉਂਦੇ ਰਹੋ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਉਧਰ ਖੜ ਜਾਓ ਬਾਬਾ ਜੀ, ਅੱਗੇ ਲੱਗੇ।
ਬਹੁਤ ਤੇਜ਼ ਹੈ, ਅੱਗੇ ਨਾਲੋਂ ਜ਼ਿਆਦਾ ਨਹੀਂ ਹੋ ਗਿਆ ਤੇਜ਼।
ਵੀਰਾ ਤੈਨੂੰ ਕਿਹੜਾ ਦੀਦਾ ਇੱਧਰ ਨੂੰ ਆਇਆ ਚੱਜ ਨਾਲ।
ਤੇਜ਼ ਨਹੀਂ ਹੋ ਗਿਆ ਪਾਣੀ ਜ਼ਿਆਦਾ ਅੱਗੇ ਨਾਲੋਂ? ਬਹੁਤ ਤੇਜ਼ ਹੋ ਗਿਆ ਪਾਣੀ।
ਮੈਂ ਸਵੇਰੇ ਪ੍ਰੋਬਲਮ ਖੜੀ ਹੋ ਗਈ ਸਵੇਰੇ, ਇੱਥੇ ਡੀਸੀ ਸਾਹਿਬ ਆਏ ਹੋਏ ਸੀ ਸਾਰੇ। ਉਹ ਜਨਤਾ ਕਈ ਸਿਰਫ ਵੀਡੀਓ ਬਣਾਉਣ ਨੂੰ ਆ, ਚਾਰ ਬੋਰੇ ਛੱਡ ਕੇ ਵੀਡੀਓ ਬਣਾ ਕੇ ਗਾਂਹ ਜਾਓ ਜੀ।
ਹਾਂਜੀ ਹਾਂਜੀ ਹਾਂਜੀ।
ਉਹ ਮੁੜ ਕੇ ਅਗਲੇ ਕਹਿੰਦੇ ਵੀ ਜੀ ਸਾਡੇ ਜਿਹੜੇ ਵੀਡੀਓ ਬਣਾਉਣ ਵਾਲੇ, ਉਹ ਕਹਿੰਦੇ ਸਾਡੇ ਲੋਕਾਂ ਦੇ ਕੈਮਰੇ ਤੇ ਹੈਗੇ ਆ, ਤੁਸੀਂ ਸਿਰਫ ਵੀਡੀਓ ਬਣਾਈ ਜਾਂਦੇ ਜਨਤਾ। ਉਹ ਗਾਂਹ ਜਾਓ, ਮੈਂ ਤਾਂ ਕਿਹਾ ਵੇਖਣ ਗਿਆ, ਬੋਰੇ ਸੁੱਟਣ ਲੱਗ ਪਿਆ, ਮੁੜ ਕੇ ਹਾਏ ਹਾਏ।